ਪਾਠ ਚੌਥਾ, ਦੋਸਤ। ਉਦੇਸ਼ ਦੋਸਤ ਦੀ ਮਹੱਤਤਾ ਨੂੰ ਸਮਝਾਉਣਾ। ਆਪਸ ਵਿੱਚ ਇੱਕ ਦੂਜੇ ਨਾਲ ਗੱਲਬਾਤ ਕਰਨਾ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਹੈ। ਮਨਦੀਪ ਇੱਕ ਬਹੁਤ ਚੰਗਾ ਬੱਚਾ ਸੀ, ਪਰ ਉਹ ਘੱਟ ਬੋਲਦਾ ਸੀ। ਮਿੱਤਰ ਵੀ ਬਹੁਤ ਘੱਟ ਬਣਾਉਂਦਾ ਸੀ। ਮਨਦੀਪ ਦੇ ਦਾਦੀ ਜੀ, ਜੋ ਕਿ ਇੱਕ ਸਕੂਲ ਦੇ ਪ੍ਰਿੰਸੀਪਲ ਸਨ, ਉਹ ਉਸ ਦੇ ਅਜਿਹੇ ਸੁਭਾਅ ਤੋਂ ਕਾਫੀ ਚਿੰਤਤ ਸਨ। ਇੱਕ ਦਿਨ ਜਦੋਂ ਮਨਦੀਪ ਸਕੂਲ ਤੋਂ ਘਰ ਆਇਆ ਤਾਂ ਉਸ ਦਾ ਕਾਫੀ ਕੰਮ ਅਧੂਰਾ ਪਿਆ ਸੀ। ਜਦੋਂ ਮਾਤਾ ਜੀ ਨੇ ਕਾਰਨ ਪੁੱਛਿਆ ਤਾਂ ਉਸਨੇ ਦੱਸਿਆ ਕਿ ਅੱਜ ਉਹ ਆਪਣੀਆਂ ਪੈਨਸਲਾਂ ਵਾਲਾ ਡੱਬਾ ਘਰ ਭੁੱਲ ਗਿਆ ਅਤੇ ਉਸਨੇ ਕਿਸੇ ਵੀ ਬੱਚੇ ਤੋਂ ਕੰਮ ਕਰਨ ਲਈ ਪੈਨਸਲ ਨਾ ਮੰਗੀ। ਦਾਦੀ ਜੀ ਇਹ ਸੁਣ ਕੇ ਕਾਫੀ ਨਿਰਾਸ਼ ਹੋਏ। ਰਾਤ ਨੂੰ ਜਦੋਂ ਮਨਦੀਪ ਦਾਦੀ ਜੀ ਕੋਲ ਕਹਾਣੀ ਸੁਣਨ ਲਈ ਆਇਆ ਤਾਂ ਦਾਦੀ ਜੀ ਨੇ ਕਿਹਾ, ਮੰਨੂ, ਅੱਜ ਮੈਂ ਤੈਨੂੰ ਇੱਕ ਬਟੇਰ ਦੀ ਕਹਾਣੀ ਸੁਣਾਵਾਂਗੀ। ਮੰਨੂ ਬਹੁਤ ਉਤਾਵਲਾ ਹੋ ਕੇ ਕਹਾਣੀ ਸੁਣਨ ਲੱਗਾ। ਇੱਕ ਬਟੇਰ ਸੀ, ਉਹ ਬਹੁਤ ਚੁੱਪਚਾਪ ਰਹਿੰਦਾ ਸੀ। ਕੋਈ ਉਸਦਾ ਮਿੱਤਰ ਨਹੀਂ ਸੀ। ਉਸਦਾ ਵਿਆਹ ਜਿਸ ਬਟੇਰੀ ਨਾਲ ਹੋਇਆ, ਉਹ ਬਹੁਤ ਹੀ ਹਸਮੁਖ ਅਤੇ ਮਿਲਾਪੜੀ ਸੀ। ਉਸਨੇ ਬਟੇਰੇ ਨੂੰ ਕਿਹਾ, ਮੇਰੀ ਇੱਛਾ ਹੈ ਤੂੰ ਕੁਝ ਸੱਚੇ ਦੋਸਤ ਬਣਾ ਤਾਂ ਜੋ ਆਪਾਂ ਉਹਨਾਂ ਨਾਲ ਹੱਸ ਖੇਡ ਕੇ ਸਮਾਂ ਬਿਤਾ ਸਕੀਏ ਅਤੇ ਆਪਣੇ ਦੁੱਖ ਸੁੱਖ ਵਿੱਚ ਆਪਣਾ ਸਾਥ ਦੇਣ ਵਾਲਾ ਵੀ ਕੋਈ ਹੋਵੇਗਾ। ਬਟੇਰੇ ਨੂੰ ਬਟੇਰੀ ਦੀ ਗੱਲ ਸੋਲਾਂ ਆਨੇ ਸੱਚ ਲੱਗੀ। ਬਟੇਰੀ ਦੀ ਇੱਛਾ ਪੂਰੀ ਕਰਨ ਲਈ ਬਟੇਰਾ ਸੱਚੇ ਦੋਸਤ ਦੀ ਭਾਲ ਵਿੱਚ ਨਿਕਲ ਗਿਆ। ਜਿਨ੍ਹਾਂ ਝੁੰਡਾਂ ਵਿੱਚ ਬਟੇਰਾ ਬਟੇਰੀ ਨੇ ਆਪਣਾ ਆਲ੍ਹਣਾ ਬਣਾਇਆ ਹੋਇਆ ਸੀ, ਉਸ ਦੇ ਨੇੜੇ ਇੱਕ ਛੱਪੜ ਸੀ ਜਿਸ ਵਿੱਚ ਇੱਕ ਬਗਲਾ ਰਹਿੰਦਾ ਸੀ। ਉਸ ਨੇ ਬਗਲੇ ਨੂੰ ਪੁੱਛਿਆ।
ਕੀ ਤੂੰ ਮੇਰਾ ਸੱਚਾ ਦੋਸਤ ਬਣੇਗਾ?
ਬਗਲੇ ਨੇ ਕਿਹਾ,
ਹਾਂ ਦੋਸਤ, ਮੈਂ ਤੇਰੇ ਹਰ ਦੁੱਖ ਸੁੱਖ ਵਿੱਚ ਤੇਰਾ ਸਾਥ ਦੇਵਾਂਗਾ।
ਫੇਰ ਉਸ ਨੂੰ ਥੋੜੀ ਦੂਰੀ ਤੇ ਅੰਬ ਦੇ ਦਰਖਤ ਤੇ ਰਹਿੰਦੇ ਬਾਂਦਰ ਦੀ ਯਾਦ ਆਈ। ਉਸਨੇ ਵੇਖਿਆ ਬਾਂਦਰ ਟਾਹਣੀਆਂ ਤੇ ਲਮਕਦਾ ਉਛਲਦਾ ਆਪਣੇ ਬੱਚੇ ਨਾਲ ਖੇਡ ਰਿਹਾ ਸੀ। ਬਟੇਰਾ ਬਾਂਦਰ ਨੂੰ ਮੁਸਕਰਾ ਕੇ ਬੋਲਿਆ।
ਬਾਂਦਰ ਭਰਾ, ਰਾਜੀ ਏ?
ਬਾਂਦਰ ਖੁਸ਼ ਹੋ ਕੇ ਬੋਲਿਆ।
ਹਾਂ ਬਈ, ਮੈਂ ਤਾਂ ਰਾਜੀ ਹਾਂ। ਤੂੰ ਸੁਣਾ, ਤੇਰਾ ਨਵਾਂ-ਨਵਾਂ ਵਿਆਹ ਹੋਇਆ, ਬਟੇਰੀ ਕਿਵੇਂ ਹੈ? ਹੁਣ ਤਾਂ ਆਪਾਂ ਗੁਆਂਢੀ ਹਾਂ, ਕਦੇ ਉਸ ਨੂੰ ਵੀ ਨਾਲ ਲੈ ਕੇ ਆਈਂ।
ਬਟੇਰਾ ਖੁਸ਼ੀ-ਖੁਸ਼ੀ ਆਪਣੇ ਆਲ੍ਹਣੇ ਵੱਲ ਜਾ ਰਿਹਾ ਸੀ ਤਾਂ ਉਸ ਨੂੰ ਸ਼ਿਕਾਰੀ ਕੁੱਤਾ ਵਿਖਾਈ ਦਿੱਤਾ। ਉਸਨੇ ਡਰਦੇ ਡਰਦੇ ਕਿਹਾ।
ਵੀਰੇ, ਕੀ ਹਾਲ ਚਾਲ ਹੈ? ਛੱਪੜ ਤੋਂ ਪਾਣੀ ਪੀ ਕੇ ਆ ਰਹੇ ਹੋ?
ਕੁੱਤੇ ਨੇ ਬੜੇ ਪਿਆਰ ਨਾਲ ਕਿਹਾ।
ਤੂੰ ਸੁਣਾ, ਤੇਰਾ ਕੀ ਹਾਲ ਹੈ?
ਬਟੇਰਾ ਬੋਲਿਆ।
ਤੁਸੀਂ ਮੇਰੇ ਸੱਚੇ ਮਿੱਤਰ ਬਣੋਗੇ?
ਕੁੱਤਾ ਬਟੇਰੇ ਦੀ ਮਾਸੂਮੀਅਤ ਭਰੇ ਪ੍ਰਸ਼ਨ ਨੂੰ ਸੁਣ ਕੇ ਖੁਸ਼ ਹੋ ਗਿਆ। ਉਸਨੇ ਕਿਹਾ,
ਹਾਂ, ਕਿਉਂ ਨਹੀਂ? ਕਦੇ ਵੀ ਭੀੜ ਪਈ, ਬਸ ਆਪਣੇ ਦੋਸਤ ਨੂੰ ਯਾਦ ਕਰ ਲਈਂ।
ਹੁਣ ਜਦੋਂ ਵੀ ਕਦੇ ਮੌਕਾ ਮਿਲਦਾ ਤਾਂ ਬਟੇਰਾ, ਬਗਲਾ, ਬਾਂਦਰ ਅਤੇ ਕੁੱਤਾ ਇਕੱਠੇ ਬੈਠਦੇ, ਹਾਸਾ ਮਜ਼ਾਕ ਕਰਦੇ ਅਤੇ ਆਪਣਾ ਜੀਵਨ ਖੁਸ਼ੀ-ਖੁਸ਼ੀ ਬਿਤਾਉਣ ਲੱਗੇ। ਇੱਕ ਦਿਨ ਨਾਲ ਲੱਗਦੇ ਪਿੰਡ ਵਿੱਚੋਂ ਚਾਰ ਪੰਜ ਮਿੱਤਰ ਸ਼ਿਕਾਰ ਖੇਡਣ ਲਈ ਜੰਗਲ ਵਿੱਚ ਆ ਗਏ। ਸ਼ਾਮ ਨੂੰ ਜਦੋਂ ਉਹ ਥੱਕੇ ਹਾਰੇ ਛੱਪੜ ਕੋਲ ਪਹੁੰਚੇ ਤਾਂ ਉਹਨਾਂ ਵਿੱਚੋਂ ਇੱਕ ਬੋਲਿਆ ਕਿ ਇਹਨਾਂ ਝੁੰਡਾਂ ਵਿੱਚ ਬਟੇਰ ਦਾ ਆਲ੍ਹਣਾ ਜ਼ਰੂਰ ਹੋਵੇਗਾ, ਕਿਉਂ ਨਾ ਬਟੇਰੇ ਨੂੰ ਭੁੰਨ ਕੇ ਖਾਧਾ ਜਾਵੇ। ਜਦੋਂ ਬਟੇਰੇ ਨੇ ਸੁਣਿਆ ਤਾਂ ਉਹ ਨੱਸ ਕੇ ਬਗਲੇ ਕੋਲ ਸਹਾਇਤਾ ਲਈ ਪਹੁੰਚਿਆ, ਕਿਉਂਕਿ ਬਟੇਰੀ ਅਤੇ ਉਸ ਦੇ ਆਂਡਿਆਂ ਨੂੰ ਖਤਰਾ ਸੀ। ਬਗਲੇ ਨੇ ਕਿਹਾ,
ਤੂੰ ਫਿਕਰ ਨਾ ਕਰ,
ਤੂੰ ਬਾਂਦਰ ਅਤੇ ਕੁੱਤੇ ਕੋਲ ਸਹਾਇਤਾ ਮੰਗਣ ਜਾ।
ਉਦੋਂ ਤੱਕ ਮੈਂ ਇਹਨਾਂ ਨੂੰ ਰੋਕਦਾ ਹਾਂ।
ਜਿਉਂ ਹੀ ਉਹ ਆਲ੍ਹਣਾ ਲੱਭਣ ਲਈ ਝੁੰਡਾਂ ਵੱਲ ਨੂੰ ਜਾਣ ਲੱਗੇ ਤਾਂ ਬਗਲਾ ਇੱਕ ਮੱਛੀ ਮੂੰਹ ਵਿੱਚ ਪਾ ਕੇ ਖੜ੍ਹਾ ਹੋ ਗਿਆ। ਉਹਨਾਂ ਵਿੱਚੋਂ ਇੱਕ ਦੀ ਨਜ਼ਰ ਮੱਛੀ ਤੇ ਪਈ। ਉਹ ਬੋਲਿਆ,
ਚਲੋ, ਪਹਿਲਾਂ ਮੱਛੀ ਫੜ ਲਈਏ।
ਉਹ ਜਿਉਂ ਹੀ ਮੱਛੀ ਫੜਨ ਲਈ ਬਗਲੇ ਵੱਲ ਝਪਟੇ ਤਾਂ ਬਾਂਦਰ ਨੇ ਆ ਕੇ ਉਹਨਾਂ ਨੂੰ ਡਰਾਉਣਾ ਸ਼ੁਰੂ ਕਰ ਦਿੱਤਾ। ਇਸੇ ਦੌਰਾਨ ਕੁੱਤੇ ਨੇ ਆਪਣੀ ਬਾਕੀ ਸ਼ਿਕਾਰੀ ਕੁੱਤਿਆਂ ਨੂੰ ਬੁਲਾ ਲਿਆ। ਸਾਰੇ ਮੁੰਡੇ ਆਪਣੀ ਜਾਨ ਬਚਾਉਣ ਲਈ ਸਿਰ ਤੇ ਪੈਰ ਰੱਖ ਕੇ ਦੌੜੇ। ਇਸ ਤਰ੍ਹਾਂ ਸਾਰੇ ਦੋਸਤਾਂ ਨੇ ਮਿਲ ਕੇ ਬਟੇਰੇ ਦੇ ਪਰਿਵਾਰ ਦੀ ਰੱਖਿਆ ਕੀਤੀ। ਬਟੇਰੇ ਨੂੰ ਸਮਝ ਆ ਗਈ ਕਿ ਜ਼ਿੰਦਗੀ ਵਿੱਚ ਦੋਸਤਾਂ ਦਾ ਹੋਣਾ ਲਾਜ਼ਮੀ ਹੈ। ਮਨਦੀਪ ਥੋੜ੍ਹੀ ਦੇਰ ਚੁੱਪ ਰਿਹਾ, ਫਿਰ ਕੁਝ ਸੋਚ ਕੇ ਕਹਿਣ ਲੱਗਾ,
ਦਾਦੀ ਜੀ, ਜੇ ਮੈਂ ਵੀ ਆਪਣੇ ਦੋਸਤ ਬਣਾਏ ਹੁੰਦੇ ਤਾਂ ਕੋਈ ਨਾ ਕੋਈ ਮੈਨੂੰ ਵੀ ਪੈਨਸਲ ਜ਼ਰੂਰ ਦਿੰਦਾ। ਹੁਣ ਮੈਂ ਵੀ ਦੋਸਤ ਬਣਾਵਾਂਗਾ।
ਕੀ ਸਿੱਖਿਆ? ਜ਼ਿੰਦਗੀ ਵਿੱਚ ਦੋਸਤਾਂ ਦੀ ਮਹੱਤਤਾ, ਮਿਲ ਜੁਲ ਕੇ ਰਹਿਣਾ।